ਖਿੜੀਆਂ ਨਾ ਸਦਾ ਰਹਿਣੀਆਂ।
ਧਨ ਜੋਬਨ ਫੁੱਲਾਂ ਦੀਆਂ ਵਾੜੀਆਂ।
ਓ ਖਿੜੀਆਂ ਨਾ ਸਦਾ ਰਹਿਣੀਆਂ।
ਇਹ ਸਦਾ ਖਿੜੀਆਂ ਨਹੀਂ ਰਹਿਣੀਆਂ। ਇੱਕ ਦਿਨ ਧਨ ਨੇ ਮੁੱਕ ਜਾਣਾ ਹੈ, ਜਵਾਨੀ ਨੇ ਚਲੀ ਜਾਣਾ ਹੈ, ਫੁੱਲ ਨੇ ਸੁੱਕ ਜਾਣਾ ਹੈ। ਇਹ ਸਦਾ ਨਹੀਂ ਰਹਿਣ ਵਾਲੀਆਂ ਚੀਜ਼ਾਂ, ਮਾਣ ਨਾ ਕਰਿਆ ਕਰ, ਪਰਮੇਸ਼ਰ ਨੂੰ ਚੇਤੇ ਰੱਖਿਆ ਕਰ। ਆਹ ਸਮਾਂ ਸਾਰਿਆਂ ਤੇ ਆ ਜਾਣਾ ਹੈ, ਖਿਆਲ ਕਰ ਲਈਂ। ਰੱਬ ਨਾ ਕਰੇ ਇਹੋ ਜਿਹੀ ਘਟਨਾ ਕਿਸੇ ਤੇ ਨਾ ਵਾਪਰੇ। ਅਰਦਾਸ ਕਰਿਆ ਕਰੋ। ਮੈਂ ਅੱਗੇ ਬੇਨਤੀ ਕਰਕੇ ਗਿਆ ਸੀ, ਜਿੰਨੀ ਕੁ ਘਟਨਾ ਇਸ ਨਗਰ ਤੇ ਨੌਜਵਾਨ ਉਮਰ ਵਿੱਚ ਵਰਤੀ ਹੈ ਨਾ, ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਹਰ ਇੱਕ ਨਗਰ ਤੇ ਸੁੱਖ ਸ਼ਾਂਤੀ ਵਰਤਾਈਂ।
ਵਾਹਿਗੁਰੂ।
ਮਾਂ ਬਾਪ ਇੱਥੋਂ ਤੱਕ ਕਹਿ ਦਿੰਦੇ ਨੇ, ਪੁੱਤ ਦੇ ਠੇਡਾ ਵੱਜ ਜੇ ਤੇ ਮਾਂ ਕੁਰਲਾਉਂਦੀ ਜਾਂਦੀ ਏ। ਆਪਣੇ ਮੁਖ ਤੋਂ ਕਹਿੰਦੀ, ਮੈਂ ਮਰ ਜਾਵਾਂ, ਮੁਖ ਤੋਂ ਕਹਿ ਕੇ ਸੁਣਾਉਂਦੀ ਏ। ਇਹੋ ਜਿਹੀਆਂ ਮਾਵਾਂ ਦੇ ਦਿਲ ਹੁੰਦੇ ਤੇ ਜਦੋਂ ਮਾਂ ਤੇ ਬਾਪ ਦੇ ਸਾਹਮਣੇ ਨੌਜਵਾਨ ਪੁੱਤ ਮਰ ਜਾਵੇ, ਤੇ ਪਿੱਛੇ ਕੀ ਰਹਿ ਜਾਂਦਾ ਏ? ਪਿੱਛੇ ਜਦੋਂ ਪੁੱਤ ਦੀ ਅਰਥੀ, ਪੁੱਤ ਨੂੰ ਜਨਮ ਤਾਂ ਦੇਈਦਾ ਏ, ਜਵਾਨ ਹੋਵੇ, ਮੇਰੇ ਬੁਢੇਪੇ ਦਾ ਆਸਰਾ ਬਣ ਜਾਏ, ਮੇਰੀ ਅਰਥੀ ਪੁੱਤ ਦੇ ਮੋਢੇ ਤੇ ਜਾਵੇ। ਤੇ ਜਦੋਂ ਕਿਤੇ ਬਾਪ ਨੂੰ ਮੋਢਾ ਦੇਣਾ ਪੈ ਜੇ, ਧਰਤੀ ਨਿੱਘਰ ਨਹੀਂ ਜਾਂਦੀ? ਪੁੱਤ ਦੀ ਅਰਥੀ ਨੂੰ ਮੋਢੇ ਤੇ ਚੱਕ ਕੇ ਬਾਪ ਲੈ ਚੱਲਿਆ ਏ ਬਾਪ। ਤੇ ਬਾਪ ਨੇ ਪੁੱਤਰ ਨੂੰ ਪੁੱਛਿਆ, ਪੁੱਤਾ, ਇਹ ਤਾਂ ਤਰੀਕਾ ਹੀ ਕਾਨੂੰਨ ਹੀ ਹੋਰ ਬਣ ਗਿਆ। ਕਿੱਥੇ ਤੂੰ ਮੋਢਾ ਦੇਣਾ ਸੀ, ਕਿੱਥੇ ਮੈਨੂੰ ਦੇਣਾ ਪੈ ਗਿਆ। ਹੁਣ ਮੈਨੂੰ ਦੱਸ, ਮੈਂ ਮਗਰ ਕੀ ਕਰਾਂਗਾ ਤੇਰੇ ਜਾਣ ਤੋਂ ਮਗਰੋਂ? ਕੱਲਾ ਕੱਲਾ ਪੁੱਤ ਹੈ, ਮਰ ਗਿਆ।
ਵਾਹਿਗੁਰੂ।
ਘਰ ਖਾਲੀ ਨਹੀਂ ਹੋ ਗਿਆ?
ਵਾਹਿਗੁਰੂ।
ਮੈਨੂੰ ਕਈ ਵਾਰੀ ਕਹਿੰਦੇ, ਵੈਰਾਗ ਵਿੱਚ ਨਾ ਜਾਇਆ ਕਰ। ਮੈਂ ਆਮ ਕਹਿੰਦਾ ਹੁੰਦਾ, ਮੈਂ ਪਰਸੋਂ ਨਾ, ਕੱਲ੍ਹ ਇੱਕ ਵੀਡੀਓ ਸੁਣੀ, ਚਹਿਲ ਪਿੰਡ ਦਾ 20.5 ਸਾਲ ਦਾ ਫੌਜੀ ਜਵਾਨ ਮਰਿਆ। ਉਹਦੀ ਮਾਂ ਨੇ ਛਾਤੀ ਤੇ ਹੱਥ ਰੱਖ ਕੇ ਕਿਹਾ, ਪੁੱਤਾ, ਮੈਂ ਮਾਣ ਤਾਂ ਕਰਦੀ ਆਂ, ਪਰ ਜਦੋਂ ਘਰ ਵੱਲ ਵੇਖਦੀ ਆਂ, ਘਰ ਖਾਲੀ ਹੋ ਗਿਆ ਏ।
ਵਾਹਿਗੁਰੂ।
ਮਾਂ ਨੂੰ ਪੁੱਛ ਕੇ ਵੇਖਿਆ ਕਰੋ, ਬਾਪ ਨੂੰ ਪੁੱਛ ਕੇ ਵੇਖਿਆ ਕਰੋ, ਉਹਨਾਂ ਭੈਣਾਂ ਨੂੰ ਪੁੱਛੋ ਜਿਹੜੀਆਂ ਸਾਲ ਬਾਅਦ ਰੱਖੜੀ ਬੰਨ੍ਹਣ ਆਉਂਦੀਆਂ, ਅੱਜ ਕਿਹਦੇ ਗੁੱਟ ਤੇ ਬੰਨ੍ਹਣਗੀਆਂ? ਨਹੀਂ ਦਿਸਦਾ ਕੁਝ, ਪਰ ਭਾਣਾ ਕਰਤਾਰ ਦਾ ਈ।
ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਖੋਟਾ ਖਾਵੇ। ਭਾਣਾ ਮੰਨਣਾ ਪਏਗਾ, ਔਖੇ ਮੰਨ ਲਈਏ, ਸੌਖੇ ਮੰਨ ਲਈਏ। ਬਾਪ ਪੁੱਤ ਦੀ ਅਰਥੀ ਨੂੰ ਲੈ ਕੇ ਤੁਰਿਆ ਜਾਂਦਾ, ਕਹਿੰਦਾ, ਪੁੱਤ ਤੂੰ ਅੱਜ ਚੱਲਿਆ, ਮੈਨੂੰ ਦੱਸ ਫੇਰ ਕਿਵੇਂ ਤਾਂ ਨਹੀਂ ਮਿਲਾਪ ਹੁੰਦਾ, ਮੈਂ ਦੱਸ ਕੀ ਕਰਾਂਗਾ, ਮੈਂ ਫਿਰ ਕਦੋਂ ਮਿਲਾਪ ਹੋਗਾ? ਜਾਂਦੇ ਪੁੱਤ ਦੀ ਅਰਥੀ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਮੋਇਆ ਨਹੀਂ ਬੋਲਦਾ, ਇਹ ਖਿਆਲ ਕਰਿਓ। ਮੈਂ ਕਈ ਵਾਰੀ ਰੱਬ ਨੂੰ ਤਾਨਾ ਵੀ ਦਿੰਦਾ ਹੁੰਦਾ ਹੈ। ਤਾਨਾ ਕਿਹਨੂੰ ਦਿੱਤਾ ਜਾਂਦਾ? ਜਿਹਦੇ ਆਗਿਆਕਾਰ ਹੋ ਜਾਈਏ। ਬਾਪੂ ਕੋਲੇ ਪੈਸਾ ਹੋਵੇ, ਪੁੱਤ ਆਗਿਆਕਾਰ ਹੋਵੇ, ਬਾਪੂ ਨਾ ਪੈਸਾ ਹੋਵੇ, ਕਹਿੰਦਾ ਦੱਸ ਹੋਰ ਕਿੱਥੇ ਜਾਵਾਂ। ਮੈਂ 45 ਸਾਲ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਕਿਸੇ ਨੂੰ ਮੱਥਾ ਨਹੀਂ ਟੇਕਿਆ। ਮੈਂ ਸਾਹਮਣੇ ਪੁੱਛ ਲੈਣਾ ਖਲਿਆਰ ਕੇ, ਬਾਪੂ, ਆਹ ਦੱਸ ਕਿਉਂ ਹੋ ਗਿਆ, ਕਿਵੇਂ ਹੋ ਗਿਆ?
ਵਾਹਿਗੁਰੂ।
ਉਹ ਕਹਿੰਦਾ, ਪੁੱਤ, ਇਹ ਭਾਣਾ ਕਰਤਾਰ ਦਾ ਤੈਨੂੰ ਮਿੱਠਾ ਕਰਕੇ ਮੰਨਣਾ ਪਏਗਾ, ਮੇਰੇ ਵੱਸ ਵਿੱਚ ਕੁਝ ਨਹੀਂ।
ਵਾਹਿਗੁਰੂ।
ਪੁੱਤ ਦੀ ਅਰਥੀ ਤੇ ਜਾਂਦਾ, ਪੁੱਤ ਨੂੰ ਪੁੱਛਦਾ ਤੇ ਪੁੱਤ ਦੀ ਰੂਹ ਦੀ ਅੱਗੋਂ ਆਵਾਜ਼ ਆਉਂਦੀ, ਆਖਰੀ ਧਾਰਨ ਪੜ੍ਹਨੀ ਹੈ, ਉਸ ਤੋਂ ਬਾਅਦ ਆਪਾਂ ਸਮਾਪਤੀ। ਪੁੱਤ ਦੀ ਰੂਹ ਜਾਂਦਿਆਂ ਜਾਂਦਿਆਂ ਕੀ ਕਹਿੰਦੀ ਹੈ? ਭਾਣਾ ਮੰਨਣ ਦੀ ਗੱਲ ਕਰਦੀ। ਹਰ ਇੱਕ ਨੂੰ ਭਾਣਾ ਮੰਨਣ ਦਾ ਗੱਲ ਕਹੀ ਹੈ ਸਤਿਗੁਰੂ ਨੇ, ਕਿਉਂਕਿ ਮੁੜ ਕੇ ਨਹੀਂ ਆਉਂਗੇ, ਮੁੜ ਕੇ ਨਹੀਂ ਆਉਂਦੇ ਜਿਹੜੇ ਤੁਰ ਗਏ ਸ਼ਮਸ਼ਾਨਾਂ ਚੋਂ। ਜਿਹੜੇ ਇੱਕ ਵਾਰੀ ਸ਼ਮਸ਼ਾਨ ਘਾਟ ਚਲੇ ਗਏ, ਕਿੱਥੇ ਆਉਂਦਾ ਕੋਈ? ਤੇ ਬੱਚੇ ਦੀ ਰੂਹ, ਉਹ ਪੁੱਤ ਦੀ ਰੂਹ ਆਪਦੇ ਬਾਪ ਨੂੰ ਧਰਵਾਸ ਦੇਣ ਵਾਸਤੇ ਕਹਿੰਦੀ ਹੈ, ਉਹ ਬਾਪੂ ਮੰਨ ਲਈਂ ਭਾਣੇ ਨੂੰ। ਉਹ ਕਹਿੰਦਾ, ਬਾਪੂ ਭਾਣਾ ਮਿੱਠਾ ਕਰਕੇ ਮੰਨ ਲਈਂ। ਵੱਡੇ ਵੱਡੇ ਪੀਰਾਂ ਫਕੀਰਾਂ ਨੇ ਮੰਨਿਆ ਹੈ। ਬਾਪੂ ਮੰਨ ਲਈਂ ਭਾਣੇ ਨੂੰ, ਉੱਥੇ ਗਏ ਮੁੜ ਕੇ ਨਹੀਂ ਆਉਂਦੇ। ਮੰਨ ਲਈਂ ਭਾਣੇ ਨੂੰ, ਉੱਥੇ ਗਏ ਮੁੜ ਕੇ ਨਹੀਂ ਆਉਂਦੇ।
ਬਾਪੂ ਮੰਨ ਲਈਂ ਭਾਣੇ ਨੂੰ,
ਉੱਥੇ ਗਏ ਮੁੜ ਕੇ ਨਹੀਂ ਆਉਂਦੇ। ਬਾਪੂ ਮੰਨ ਲਈਂ ਭਾਣੇ ਨੂੰ, ਉੱਥੇ ਗਏ ਮੁੜ ਕੇ ਨਹੀਂ ਆਉਂਦੇ।
ਮੰਨ ਲਈਂ ਭਾਣੇ ਨੂੰ, ਉੱਥੇ ਗਏ ਮੁੜ ਕੇ ਨਹੀਂ ਆਉਂਦੇ। ਬਾਪੂ ਮੰਨ ਲਈਂ ਭਾਣੇ ਨੂੰ,
ਉੱਥੇ ਗਏ ਮੁੜ ਕੇ ਨਹੀਂ ਆਉਂਦੇ।
ਮਾਂ ਮੰਨ ਲਈ ਭਾਣੇ ਨੂੰ, ਉੱਥੇ ਗਏ ਮੁੜ ਕੇ ਨਹੀਂ ਆਉਂਦੇ। ਮਾਂ ਮੰਨ ਲਈ ਭਾਣੇ ਨੂੰ, ਉੱਥੇ ਗਏ ਮੁੜ ਕੇ ਨਹੀਂ ਆਉਂਦੇ।
ਬਾਪੂ ਮੰਨ ਲਈਂ ਭਾਣੇ ਨੂੰ, ਉੱਥੇ ਗਏ ਮੁੜ ਕੇ ਨਹੀਂ ਆਉਂਦੇ। ਬਾਪੂ ਮੰਨ ਲਈਂ ਭਾਣੇ ਨੂੰ, ਉੱਥੇ ਗਏ ਮੁੜ ਕੇ ਨਹੀਂ ਆਉਂਦੇ।
ਮਾਏ ਮੰਨ ਲਈ ਭਾਣੇ ਨੂੰ, ਉੱਥੇ ਗਏ ਮੁੜ ਕੇ ਨਹੀਂ ਆਉਂਦੇ। ਮਾਏ ਮੰਨ ਲਈ ਭਾਣੇ ਨੂੰ, ਉੱਥੇ ਗਏ ਮੁੜ ਕੇ ਨਹੀਂ ਆਉਂਦੇ।
ਗਏ ਮੁੜ ਕੇ ਨਹੀਂ ਆਉਂਦੇ, ਉੱਥੇ ਗਏ ਮੁੜ ਕੇ ਨਹੀਂ ਆਉਂਦੇ।
ਵਾਹਿਗੁਰੂ।
ਗਏ ਮੁੜ ਕੇ ਨਹੀਂ ਆਉਂਦੇ, ਉੱਥੇ ਗਏ ਮੁੜ ਕੇ ਨਹੀਂ ਆਉਂਦੇ।
ਗਏ ਮੁੜ ਕੇ ਨਹੀਂ ਆਉਂਦੇ, ਉੱਥੇ ਗਏ ਮੁੜ ਕੇ ਨਹੀਂ ਆਉਂਦੇ। ਗਏ ਮੁੜ ਕੇ ਨਹੀਂ ਆਉਂਦੇ, ਉੱਥੇ ਗਏ ਮੁੜ ਕੇ ਨਹੀਂ ਆਉਂਦੇ।
ਗਏ ਮੁੜ ਕੇ ਨਹੀਂ ਆਉਂਦੇ, ਉੱਥੇ ਗਏ ਮੁੜ ਕੇ ਨਹੀਂ ਆਉਂਦੇ। ਗਏ ਮੁੜ ਕੇ ਨਹੀਂ ਆਉਂਦੇ, ਉੱਥੇ ਗਏ ਮੁੜ ਕੇ ਨਹੀਂ ਆਉਂਦੇ।
ਮੰਨ ਲਈ ਭਾਣੇ ਨੂੰ, ਉੱਥੇ ਗਏ ਮੁੜ ਕੇ ਨਹੀਂ ਆਉਂਦੇ। ਮੰਨ ਲਈ ਭਾਣੇ ਨੂੰ, ਉੱਥੇ ਗਏ ਮੁੜ ਕੇ ਨਹੀਂ ਆਉਂਦੇ।
ਬਾਪੂ ਮੰਨ ਲਈ ਭਾਣੇ ਨੂੰ, ਉੱਥੇ ਗਏ ਮੁੜ ਕੇ ਨਹੀਂ ਆਉਂਦੇ।
ਬਾਪੂ ਮੰਨ ਲਈ ਭਾਣੇ ਨੂੰ, ਉੱਥੇ ਗਏ ਮੁੜ ਕੇ ਨਹੀਂ ਆਉਂਦੇ।
ਬਾਪੂ ਮੰਨ ਲਈ ਭਾਣੇ ਨੂੰ।